ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਵਲੌਗ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ। ਤੁਸੀਂ ਆਪਣੇ ਪਹਿਲਾ ਵਲੌਗ ਵੇਖ ਲਿਆ, ਅੱਜ ਆ ਦਿਨ ਦੂਜਾ, 2 ਅਕਤੂਬਰ ਆ ਤੇ ਅੱਜ ਆਪਾਂ ਫੇਰ ਚੱਲੇ ਆ ਸਵਾਮੀ ਮਹੇਸ਼ ਮੁਨੀ ਜੀ ਬੋਰੇਵਾਲਿਆਂ ਦੀ ਬਰਸ਼ੀ ਆ ਹਨਾ, ਦਾਰਾਪੁਰ। ਉੱਥੇ ਅੱਜ ਆਪਣਾ ਦੂਜਾ ਦਿਨ ਆ ਤੇ ਅੱਜ ਆਪਾਂ ਚੱਲੇ ਆ ਫੇਰ ਤੇ ਆਪਾਂ ਰੈਡੀ ਆ, ਟਰੈਕਟਰ ਟਰਾਲੀ ਆਪਣਾ ਤਿਆਰ ਆ। ਤੇ ਚਲੋ ਆਪਾਂ ਹੁਣ ਵੇਹਣੇ ਆ ਕਿੰਨੇ ਕੁ ਜਾਣੇ ਆ ਗਏ ਤੇ ਕਿੰਨੇ ਕੁ ਰਹਿ ਗਏ। ਕੱਲ੍ਹ ਥੋੜ੍ਹਾ ਜਿਹਾ ਲੇਟ ਹੋ ਗਏ ਸੀ, ਪਰ ਅੱਜ ਵੀ ਨਹੀਂ ਪਤਾ ਸ਼ਾਇਦ ਲੇਟ ਹੀ ਕਰ ਦੇਣ। ਤੇ ਆ ਜਾਓ ਆਪਾਂ ਚੱਲਦੇ ਹਾਂ ਬਾਹਰ ਟਰੈਕਟਰ ਟਰਾਲੀ ਕੋਲੇ ਤੇ ਆਪਾਂ ਵੇਖਦੇ ਹਾਂ ਫਿਰ ਇਹ ਕਿੰਨੇ ਕੁ ਜਾਣੇ ਰਹਿ ਗਏ ਤੇ ਕਿੰਨੇ ਕੁ ਆ ਗਏ। ਚਲੋ ਆ ਜਾਓ ਫਿਰ, ਵੇਖੇ ਚੱਲਿਓ ਵਲੌਗ, ਜੁੜੇ ਰਹੋ ਆਪਣੇ ਨਾਲ ਤੁਸੀਂ ਤੇ ਆ ਜਾਓ। ਸਾਡੇ ਮੁੰਡੇ ਦੀਪਾ ਫਿੱਡੇ ਦੇ ਫਿੱਡੇ
ਓਏ ਡਾਗਾ
ਦੇਵ, ਇਹ ਆ ਦੇਵ, ਉਹ ਜਿਹੜਾ ਗਾਣੇ ਜਿਹੇ ਚ ਨਹੀਂ ਆਉਂਦਾ ਦੇਵ, ਉਹ ਵਾਲਾ ਦੇਵ ਆ ਇਹ। ਹਾਂ, ਇਹ ਕੀ ਪਾਗਲ ਬਾਣਾ ਦੇਵ। ਨਾ ਨਾ ਨੂਰੂ ਨਾ, ਫੜ ਫੜ ਇਹਨੂੰ ਤਾਂ ਆਇਆ।
ਨਹੀਂ ਮਿਲਦਾ। ਬਾਬੇ ਦੇ ਜਾਣਾ।
ਛੱਡੀ ਨਾ।
ਜਿੰਨਾ ਚਿਰ ਅਸੀਂ ਬਾਹਰ ਨਹੀਂ ਟੱਪਦੇ।
ਨਹੀਂ ਨਹੀਂ ਆ। ਲਓ ਜੀ, ਸਾਡੀ ਸੰਗਤ ਆ ਗਈ ਆ। ਇੱਧਰ ਮੁੰਡੇ ਤਿਆਰ ਆ, ਸੰਗਤ ਸਾਡੀ ਤਿਆਰ ਆ, ਟਰੈਕਟਰ ਟਰਾਲੀ ਵੀ ਸਾਡਾ ਤਿਆਰ ਆ। ਤੇ ਅੱਜ ਸਾਡੇ ਨਾਲ ਰਿਸ਼ਤੇਦਾਰ ਵੀ ਚੱਲੇ ਆ। ਤੇ ਬੀਬੀਆਂ ਨਾਲ ਟਰਾਲੀ ਥੋੜ੍ਹੀ ਜਿਹੀ ਭਰ ਗਈ ਤੇ ਥੋੜ੍ਹੀਆਂ ਜਿਹੀਆਂ ਬੀਬੀਆਂ ਵਾਲੇ ਰਹਿੰਦੀਆਂ ਵਾ। ਇਹ ਆ ਬੱਚੇ। ਲਓ ਜੀ, ਹੁਣ ਆਪਣੇ ਰਹਿ ਗਏ ਦੋ ਕੁ ਜਾਣੇ ਰਹਿ ਗਏ ਆਉਣ ਵਾਲੇ, ਫਿਰ ਆਪਾਂ ਬਿਠਾ ਕੇ ਤੇ ਫਿਰ ਆਪਾਂ ਚੱਲਦੇ ਆਂ ਤੇ ਉੱਥੇ ਜਾ ਕੇ ਤੁਹਾਨੂੰ ਹੁਣ ਆਪਾਂ ਮਿਲਾਂਗੇ। ਹੋਰ ਵੀ ਸੰਗਤ ਬਿਠਾਉਣੀ ਆ, ਹੁਣ ਤੁਹਾਨੂੰ ਰਾਹ ਤੇ ਥੋੜ੍ਹਾ ਜਿਹੀ ਵੀਡੀਓ ਵਿਖਾ ਕੇ ਤੇ ਫਿਰ ਆਪਾਂ ਚੱਲਾਂਗੇ ਉੱਥੇ, ਉੱਥੇ ਜਾ ਕੇ ਮਿਲਾਂਗੇ ਤੁਹਾਨੂੰ। ਚਲੋ। ਲਓ ਜੀ, ਸਾਡੀ ਸੰਗਤ ਪਹੁੰਚ ਚੁੱਕੀ ਆ, ਦਿਨ ਦੂਜਾ। ਹਾਂ ਵੀ ਕੁਛ ਕਹਿਣਾ ਤਾਂ ਨਹੀਂ ਤੂੰ?
ਨਹੀਂ, ਬਸ ਬਾਬੇ ਦੇ ਦਰਸ਼ਨ ਕਰੋ।
ਰਾਤ ਯਾਰ ਇਹ ਮੁੰਡਾ ਇੱਥੇ ਹੀ ਰਹਿ ਗਿਆ। ਇਹ ਲੱਡੂ ਬਾਬਾ ਕਹਿੰਦਾ ਲੱਡੂਆਂ ਦੀ ਸੇਵਾ ਕਰੋ, ਲਿਫਾਫਿਆਂ 'ਚ ਪਾਓ ਤੇ ਉੱਥੇ ਕਰਦਾ ਹੀ ਸੇਵਾ ਤੇ ਅਸੀਂ ਉਵੇਂ ਉੱਠ ਗਏ। ਚੱਪਲਾਂ ਇਹਦੀਆਂ ਪਈਆਂ ਰਹਿ ਗਈਆਂ ਟਰੈਕਟਰ ਦੇ ਪੈਰਦਾਨ ਤੇ। ਚਲੋ ਕੋਈ ਨੀ, ਅੱਜ ਲੈ ਕੇ ਜਾਵਾਂਗੇ ਬਾਈ। ਚਲੋ ਜੀ, ਹੁਣ ਆਪਾਂ ਪਹੁੰਚ ਚੁੱਕੇ ਆ ਇੱਥੇ ਤੇ ਹੁਣ ਤੁਹਾਨੂੰ ਕਰਾਵਾਂਗੇ ਦਰਸ਼ਨ ਦਿਦਾਰੇ ਤੇ ਆਜੋ ਫਿਰ ਚੱਲਦੇ ਆ ਆਪਾਂ।
ਸਤਿ ਹਰਿ ਨਾਮ ਸੱਚ ਹੈ ਸਰਣਾ, ਸਤਿਗੁਰ ਸ਼ਬਦ ਜਿਤੇ ਲਗ ਤਰਣਾ।
ਅੰਤਰ ਨਾਮ ਪ੍ਰਾਪਤ ਹੀਰਾ, ਹਰ ਜਨ ਤੇ ਮਾਣਾ ਮਨ ਤੇ ਧੀਰਾ, ਬਹੁਰ ਜਨਮ ਨਾ ਜਾਇਆ। ਭਾਗਤ ਗੀਤ ਗੁਰ ਸ਼ਬਦ ਤਰੰਗਾ, ਹਰ ਜਨ ਨਾਮ ਪਦਾਰਥ ਮੰਗਾ। ਹਰ ਪਾਵੈ ਗੁਰ ਮੇਲ ਮਲਾਏ, ਹਰ ਤਾਰੇ ਜਗਤ ਸਬਾਇਆ। ਜਨ ਜਨ ਜਪਿਓ ਸਤਿਗੁਰ ਮਤਵਾ ਕੈ, ਜਮ ਕੰਕਰ ਕਾਲ ਸੇਵਕ ਭਗਤਾ ਕੇ। ਉਤਮ ਸੰਗਤ ਗਤ ਮਗੇ ਉਤਮ, ਜਗ ਭਉਜਲ ਪਾਰ ਕਰਾਇਆ। ਇਉ ਭਜਲ ਜੰਤ ਸਦ ਪੰਜ ਬਾਣ ਲੈ ਜਮ ਕੋ ਮਾਰੇ, ਗੁਰ ਮੰਤਰ ਧਨਕ ਚੜਾਇਆ। ਸਖਤ ਨਰ ਸਖਤ ਸੁਰਤ ਕਿਉ ਪਾਈਐ, ਸਖਤ ਸੁਰਤ ਬਿਨ ਆਈਐ ਜਾਈਐ। ਨਾਨਕ ਗੁਰਮੁਖ ਮੁਕਤ ਪਰੈਣਾ, ਹਰ ਪੂਰੇ ਭਾਗ ਮਿਲਾਇਆ। ਨਿਰਭਉ ਸਤਿਗੁਰ ਹੈ ਰਖਵਾ, ਆਪਾ ਦੇ ਗੁਰ ਕੁਦਰਤ ਹੈ ਦੇਖਾ। ਆਪਾ ਠੀਕ ਹੈ ਜਨ ਸੰਤੋ, ਗੁਰੂ ਨਾਨਕ ਗੁਰਮਤਿ ਸੋ ਪਾਇਆ। ਅੰਤਰ ਕੀ ਗੱਲ ਸਤਿਗੁਰ ਜਾਣੈ, ਸੋ ਨਿਰਭਉ ਗੁਰ ਸ਼ਬਦ ਪਛਾਣੈ। ਅੰਤਰ ਦੀਪ ਨਿਰੰਤਰ ਬੂਝੈ, ਅੰਤ ਨਾ ਮੰਡ ਲਾਇਆ। ਵਸਿਆ ਐਨ ਨਾਮ ਨਿਰੰਜਣ ਰਸਿਆ। ਨਾਨਕ ਹਾਜ਼ਰ ਰੰਗਤ ਪਾਈਐ, ਹਰ ਸਹਿਜੇ ਸਹਿਜ ਮਿਲਾਇਆ। ਅੰਤਰ ਬਾਹਰ ਸੋ ਪ੍ਰਭ ਜਾਣੇ, ਲਗ ਚਲਤੇ ਕਰਿਆਣੇ। ਉਪਰ ਆਲ ਸਰਬਤੈ ਲੋਈ, ਸਚ ਨਾਨਕ ਅੰਮ੍ਰਿਤ ਰਸ ਪਾਇਆ। ਮਾਰੋ ਮਹਲਾ ਪਹਿਲਾ। ਕੁਦਰਤ ਕਰਨੇ ਆਰੇ ਅਪਾਰਾ, ਕੀਤੇ ਕਾ ਨਾਹੀ ਕਿਉ ਚਾਰਾ। ਜੀਉ ਪਾਏ ਰਿਜ਼ਕ ਦੇ ਆਪੇ, ਸਿਸ ਹੁਕਮ ਚਲਾਇਆ। ਹੁਕਮ ਚਲਾਏ ਰਿਹਾ ਭਰਪੂਰੇ, ਕਿਸ ਨੇੜੇ ਕਿਸ ਆਕਾਂ ਦੂਰੇ। ਗੁੱਟ ਪ੍ਰਗਟ ਹਰ ਘੜ ਘੜ ਦੇਖੋ, ਹਰ ਤੇ ਤਾਕ ਸਬਾਇਆ। ਰਾਮ ਨਾਮ ਬਿਨ ਕਿਉ ਸੁਖ ਪਾਈਐ, ਬਿਨ ਸਤਿਗੁਰ ਭਰਮ ਨ ਜਾਇਆ। ਕਰ ਆਪੇ ਜੋੜ ਵਿਛੋੜੇ ਆਪੇ, ਆਪੇ ਤਾਪੋ ਤਾਪੇ ਆਪੇ। ਸੱਚਾ ਹੁਕਮ ਸੱਚਾ ਪਾਸਾਰਾ, ਹੋਰ ਨ ਹੁਕਮ ਨ ਹੋਈ। ਆਪੇ ਲਾਏ ਲਏ ਸੋ ਲਾਗੇ, ਗੁਰ ਪ੍ਰਸਾਦੀ ਜਨ ਗੁਰਮੁਖ ਬੂਝੈ ਕੋਈ। ਆਪੇ ਮੇਲੇ ਮੇਲ ਮਲਾਏ, ਪੁਰਖ ਲਿਖਿਆ।
ਆਇਆ ਮੋਏ ਭਰਮ ਨ ਪਾਏ, ਦੂਜੇ ਭਾਏ ਲਾਗਾ ਦੁਖ ਪਾਏ। ਸੋਆ ਰੰਗ ਦਿਨ ਥੋੜੇ ਹੋਵੈ, ਜਾਂਦੇ ਬਿਲਮ ਨ ਲਾਏਗਾ। ਇਹੋ ਮਨ ਭੈ ਭਾਏ ਰੰਗਾਏ, ਇਤ ਰੰਗ ਸਾਚੇ ਮਾਏ ਸਮਾਏ। ਪੂਰੇ ਭਾ ਕੋ ਇਹੋ ਰੰਗ ਪਾਏ, ਗੁਰਮਤਿ ਰੰਗ ਚੜਾਏਗਾ। ਮਨ ਮੁਖ
ਥੋੜਾ ਭਜਾਈ ਥੋੜਾ, ਚੰਗਾ ਬਾਲਾ ਤਾਂ ਨਹੀਂ ਭਜਾਉਂਦਾ।
ਆਪੇ ਮੇਲ ਮਿਲਾਏ, ਆਪੇ ਸ਼ਬਦ ਵਿੱਚ ਸਮਾਏਗਾ।
ਬਸ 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 ਬਸ।
ਆਪੇ ਸੱਚਾ ਸ਼ਬਦ ਮਿਲਾਏ, ਸ਼ਬਦ ਵਿੱਚੋਂ ਧਰਮ ਚੁਕਾਏ।
ਸਤਿ ਸ੍ਰੀ ਅਕਾਲ, ਕਿਵੇਂ ਆ?
ਨਾਨਕ ਨਾਮ ਮਿਲੈ ਵਡਿਆਈ, ਨਾਮੇ ਸੁਖ ਪਾਏਗਾ।
ਬਸ ਬਸ, ਇਹ ਨਹੀਂ ਖੋਲਣਾ, ਇਹ ਨਹੀਂ ਖੋਲਣਾ। ਲਓ ਜੀ ਸੰਗਤ, ਹੁਣ ਆਪਾਂ ਲਈ ਆ ਬਿਠਾ ਤੇ ਟਾਈਮ ਹੋ ਗਿਆ 8:30 ਤੋਂ। ਵੈਰੀ ਗੁੱਡ ਓਏ ਮੁੰਡਿਆ, ਆਹ ਮੁੰਡੇ ਨੇ ਚੱਪਲ ਲੱਭ ਕੇ ਲਿਆਂਦੀ ਆਪਣੀ। ਉਹ ਨਹੀਂ ਓਏ, ਇਹ ਨਹੀਂ, ਇਹ ਨਹੀਂ ਯਾਰ, ਚੱਪਲ ਗਵਾਚ ਗਈ।
ਹਾਏ, ਲੱਭੀ ਨਹੀਂ ਜਾ ਯਾਰ, ਇਹ ਤਾਂ ਬਹੁਤ ਗਲਤ ਕੰਮ ਹੋ ਗਿਆ। ਚਲੀਏ ਬਈ, ਚਲੋ ਜੀ। ਉਹ ਚੱਪਲ ਹੀ ਨਹੀਂ ਯਾਰ ਲੱਭੀ ਗਈ।
ਇਹ ਦੇ ਦੇ ਵੀ ਕਿਸੇ ਦੇ ਕੰਮ ਆਉਣਗੀਆਂ।
ਚੱਪਲ ਪਤਾ ਨਹੀਂ ਕੋਈ ਯਾਰ ਪੈਰਦਾਨ ਤੋਂ ਚੱਕ ਕੇ ਸੱਟਤੀ ਕਿਸੇ ਨੇ।
ਉਹ ਤਾਂ ਮੁੜ ਗਈ ਨਾ। ਆਪਾਂ ਵੀ ਪਹੁੰਚ ਗਏ ਸਨੇ। ਮਾਨ ਭੇਜ ਕੀ ਭੇਜਾਂ ਮੈਂ?
ਤੇਰਾ ਕਿਹੜਾ ਪਿੰਡ ਆ? ਤੇਰਾ ਕਿਹੜਾ ਪਿੰਡ ਆ?
ਹਕੂਮਤ ਸਿੰਘ ਵਾਲਾ।
ਕੀ ਨਾਂ ਤੇਰਾ?
ਸੁਖਰਾਜ।
ਇੱਥੇ ਰੱਖ। ਤੇਰਾ ਕਿਹੜਾ ਪਿੰਡ ਆ ਓਏ?
ਆਹੀ ਆ।
ਉਹੀ ਪਿੰਡ ਤੇਰਾ ਹੈ? ਤੇਰਾ ਨਖਰਾ ਤੇਰਾ। ਲਓ ਜੀ, ਸੰਗਤ ਆ ਗਈ ਘਰੇ।
ਕਰ ਲੋ ਸੇਵਾ ਜਿਹੜੀ ਹੁੰਦੀ ਹੈ।
ਹੈ ਆਂਟੀ, ਕੋਈ ਸੁਨੇਹਾ ਸੁਨੇਹਾ ਦੇਣਾ ਤਾਂ ਦੱਸ ਦਿਓ।
ਸੁਨੇਹਾ ਬਸ ਠੀਕ ਆ।
ਠੀਕ ਆ ਆਂਟੀ ਜੀ।
ਸੇਵਾਦਾਰ ਸੇਵਾ ਕਰ ਰਹੇ, ਬੀਬੀਆਂ ਚਾਰ।
ਚਲੋ ਮਹਾਰਾਜ ਸੇਵਾ ਕਰਾਉਂਦਾ ਰਵੇ। ਇੱਧਰ ਜਿਹੜਾ ਇਹਨੇ ਆਹ ਬੰਦੇ ਨੇ ਜਿਹੜੀ ਮਾੜੀ ਕੀਤੀ ਹੈ ਨਾ, ਉਹ ਮੈਂ ਤੁਹਾਨੂੰ ਹੁਣ ਵਿਖਾਉਣਾ।
ਨਹੀਂ ਨਹੀਂ,
ਵੇਖੋ, ਆਹ ਬੰਦਾ ਆਹ ਕਰਤਾ।
ਉਹਦਾ ਕੋਈ ਗ੍ਰਹਿ ਸੀ ਟਲ ਗਿਆ, ਚੱਲ ਜਾਣ ਲੱਗੇ ਤਾਂ ਬਾਰ ਬਾਰ।
ਕਿਆ ਹੋਈ?
ਆ ਮਾਤਾ ਨੂੰ ਉਠਾਓ।
ਕੀ ਹੋ ਗਿਆ?
ਇਹ ਦੇਸੀ ਘਿਓ ਲੱਡੂ ਜ਼ਿਆਦਾ ਖਾ ਲਏ ਮੈਨੂੰ ਲੱਗਦੇ।
ਪਕੌੜੇ ਖਾਧੇ ਅੱਜ ਇਹਨਾਂ ਦੇ।
ਨਾਨਕੇ ਦੇ ਬਾਹਰ ਚ ਖੜੇ ਚੋਪੜੀ ਤੇਰੇ।
ਨਾਨਕੇ ਬਾਹਰ ਚ ਖੜੇ ਆ।
ਇਹਨਾਂ ਨੇ ਬਈ ਕਿਸੇ ਨੇ ਲਕੋਈ ਹੋਣੀ ਤੇਰੀ ਚੱਪਲੀ। ਇੱਕ ਚੱਪਲੀ ਦਾ ਉਹਨੇ ਕੀ ਕਰਨਾ ਵਿਚਾਰੇ ਨੇ।
ਆਪਾਂ ਨੂੰ ਕੀ, ਇਹਨਾਂ ਨੇ ਲਕੋਈ ਜਿਨ੍ਹਾਂ ਨੇ ਵੀ। ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵਲੋਗ ਤੁਹਾਨੂੰ ਅੱਜ ਦਾ ਆਪਾਂ ਵਿਖਾਤਾ। ਹੁਣ ਅਸੀਂ ਤੜਕੇ ਜਾਣਾ ਵਾ।
ਸਤਿ ਸ੍ਰੀ ਅਕਾਲ ਜੀ। ਬਾਬਾ ਫਰੀਦ।
ਕਿੰਨੇ ਵਜੇ ਜਾਣਾ?
ਕੌਣ 3:30 ਕਹਿੰਦੇ ਉੱਠਣਾ ਉਹਨੇ ਆਪ ਹੀ ਨਹੀਂ ਗਏ।
ਗੁਰਸਾਹਿਬ ਕਹਿੰਦਾ 3:30 ਵਜੇ ਉੱਠਣਾ। ਕੱਲ੍ਹ ਨੂੰ ਹੈਗਾ ਵੀਰਵਾਰ, ਅਸੀਂ ਜਾਣਾ ਬਾਬਾ ਫਰੀਦ। 4 ਵਜੇ ਜਾਣਾ, 6 ਵਜੇ ਮੁੜਨਾ। ਜੀਵਨ ਨੇ ਡੇਅਰੀ ਵੀ ਖੋਲ੍ਹਣੀ ਆ ਕੇ। ਤੇ ਚਲੋ ਹੁਣ ਆਪਾਂ ਮਿਲਾਂਗੇ ਤੀਜੇ ਦਿਨ ਦੇ ਵਿੱਚ ਤੁਹਾਨੂੰ। ਜਿਹਨੂੰ ਜਿਹਨੂੰ ਵੀ ਵਲੋਗ ਪਸੰਦ ਆਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਧੰਨਵਾਦ ਤੁਹਾਡਾ, ਸ਼ੁਕਰੀਆ, ਮਿਹਰਬਾਨੀ।
ਸ਼ੇਅਰ ਵੀ ਕਰਨਾ।
ਸ਼ੱਕਰਪਾਰਾ ਕਰਿਓ ਚੈਨਲ ਨੂੰ।
ਚੰਗਾ ਲੱਗਿਆ ਸ਼ੇਅਰ ਕਰਿਓ। ਰਮਾਨਦੀਪ ਕਹਿੰਦਾ ਚੰਗਾ ਲੱਗਿਆ ਤਾਂ ਕਰ ਦਿਓ, ਨਹੀਂ ਰਹਿਣ ਦਿਓ। Thank you, ਸ਼ੁਕਰੀਆ, ਮਿਹਰਬਾਨੀ।
Okay, bye.
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।